ਗੁਰਸਿੱਖ ਕੀ ਕਰ ਸਕਦੇ ਨੇ? 40 ਭੁੱਖੇ ਤਿਹਾਏ ਮਨੁੱਖ ਕੀ ਕਰ ਸਕਦੇ ਨੇ? ਕਿ 10 ਲੱਖ ਬਰ ਆਯੰਦ ਬਰੋ ਬੇਖਬਰ, ਕਿ ਅਚਾਨਚੱਕ ਹੀ 10 ਲੱਖ ਦੀ ਗਿਣਤੀ ਵਿੱਚ ਹਮਲਾਵਰ ਹੋ ਕੇ ਫੌਜਾਂ ਉਹਨਾਂ ਤੇ ਹਮਲਾ ਕਰ ਦੇਣ ਤੇ 40 ਲੱਖ ਭੁੱਖੇ ਤਿਹਾਏ ਉੱਥੇ ਕੀ ਕਰ ਸਕਦੇ ਨੇ? ਸਤਿਗੁਰੂ ਕਹਿੰਦੇ, ਔਰੰਗਜ਼ੇਬ, ਤੇਰੇ ਸਿਪਾਹੀ ਜਿਨ੍ਹਾਂ ਨੇ ਕਸਮਾਂ ਖਾਧੀਆਂ, ਤੇਰੇ ਜਰਨੈਲ, ਉਹ ਪਹਾੜੀ ਰਾਜੇ, ਤੇਰੇ ਮੁਸਲਮਾਨ ਸੂਬੇਦਾਰ, ਕਿ ਪੈਮਾ ਸ਼ਿਕਨ ਬੇਦਰੰਗ ਆਮਦੰਦ, ਮਿਆਂ ਤੇਗੋ ਤੀਰੋ ਤੁਫੰਗ ਆਮਦੰਦ। ਸਤਿਗੁਰੂ ਕਹਿੰਦੇ ਉਹ ਪੈਮਾ ਸ਼ਿਕਨ ਕਹਿੰਦੇ ਕਸਮਾਂ ਨੂੰ ਤੋੜਨ ਵਾਲੇ। ਸਤਿਗੁਰੂ ਕਹਿੰਦੇ ਉਹ ਕਸਮਾਂ ਖਾ ਕੇ ਮੁੱਕਰਨ ਵਾਲੇ ਇੱਕਦਮ ਸਤਿਗੁਰੂ ਕਹਿੰਦੇ ਹਮਲਾਵਰ ਹੋ ਕੇ ਆ ਗਏ। ਉਹ ਤੀਰ ਲੈ ਕੇ ਆਏ, ਉਹ ਤਲਵਾਰਾਂ ਲੈ ਕੇ ਆਏ, ਉਹ ਬੰਦੂਕਾਂ ਲੈ ਕੇ ਆਏ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਐ ਔਰੰਗਜ਼ੇਬ, ਕਿ ਪੈਮਾ ਸ਼ਿਕਨ, ਸਤਿਗੁਰੂ ਕਹਿੰਦੇ ਉਹ ਜਿਹੜੇ ਤੇਰੇ ਕਸਮਾਂ ਖਾਣ ਵਾਲੇ ਝੂਠੀਆਂ ਕਸਮਾਂ ਖਾ ਕੇ ਮੁੱਕਰ ਗਏ, ਕਿ ਪੈਮਾ ਸ਼ਿਕਨ ਬੇਦਰੰਗ ਆਮਦੰਦ, ਸਤਿਗੁਰੂ ਕਹਿੰਦੇ ਮਿਆਂ ਤੇਗੋ ਤੀਰੋ ਤੁਫੰਗ ਆਮਦੰਦ। ਸਤਿਗੁਰੂ ਕਹਿੰਦੇ ਉਹ ਤੇਗਾਂ ਲੈ ਕੇ, ਤੀਰ ਲੈ ਕੇ, ਬੰਦੂਕਾਂ ਲੈ ਕੇ ਮੇਰੇ ਤੇ ਹਮਲਾਵਰ ਹੋਏ। 40 ਸਿੱਖਾਂ ਨੂੰ ਆ ਕੇ ਉਹਨਾਂ ਨੇ ਘੇਰਾ ਪਾ ਲਿਆ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਫਿਰ ਬਾ ਲਾਚਾਰਗੀ ਦਰ ਮਿਆਂ ਆਮਦੰਦ। ਲਾਚਾਰਗੀ ਦਾ ਅਰਥ ਹੁੰਦਾ ਹੈ ਮਜਬੂਰੀ। ਸਤਿਗੁਰੂ ਕਹਿੰਦੇ ਮੇਰਾ ਦਿਲ ਨਹੀਂ ਸੀ ਕਰਦਾ ਏਡਾ ਵੱਡਾ ਘਾਣ ਹੋਵੇ, ਏਡਾ ਕਤਲੇਆਮ ਹੋਵੇ, ਇੰਨੇ ਲੋਕ ਮਾਰੇ ਜਾਣ, ਬੇਕਸੂਰ ਲੋਕਾਂ ਦਾ ਖੂਨ ਵਗੇ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਮੈਂ ਕਰਦਾ ਵੀ ਕੀ, ਮੈਨੂੰ ਮਜਬੂਰ ਕਰ ਦਿੱਤਾ ਤੇਰੇ ਲੱਖਾਂ ਦੀ ਗਿਣਤੀ ਵਿੱਚ ਆਏ ਫੌਜੀਆਂ ਨੇ। ਬਾ ਲਾਚਾਰਗੀ, ਲਾਚਾਰਗੀ ਦਾ ਅਰਥ ਹੈ ਮਜਬੂਰੀ। ਸਤਿਗੁਰੂ ਕਹਿੰਦੇ ਮਜਬੂਰੀ ਵਸ ਦਰ ਮਿਆਂ ਆਮਦੰਦ। ਸਤਿਗੁਰੂ ਕਹਿੰਦੇ ਫਿਰ ਮੈਨੂੰ ਵੀ ਮੈਦਾਨੇ ਜੰਗ ਵਿੱਚ ਆਉਣਾ ਪਿਆ, ਮੇਰੀ ਮਜਬੂਰੀ ਬਣ ਗਈ ਜੰਗ ਦੇ ਵਿੱਚ ਆਉਣਾ। ਤੇ ਸਤਿਗੁਰੂ ਕਹਿੰਦੇ ਨੇ ਬਾ ਲਾਚਾਰਗੀ ਦਰ ਮਿਆਂ ਆਮਦੰਦ, ਬਾ ਤੇਗੋ ਤਰ, ਸਤਿਗੁਰੂ ਕਹਿੰਦੇ ਬਾ ਤਦਬੀਰ ਤੇਗੋ ਮਿਆਂ ਆਮਦੰਦ। ਸਤਿਗੁਰੂ ਕਹਿੰਦੇ ਫਿਰ ਤੇਗਾਂ ਲੈ ਕੇ, ਤੀਰਾਂ ਦੇ ਨਾਲ ਮੈਂ ਵੀ ਤੇਰੇ ਆਏ ਹੋਏ ਸਿਪਾਹੀਆਂ ਦਾ ਮੁਕਾਬਲਾ ਕੀਤਾ। ਬਾ ਤਦਬੀਰ ਤੀਰੋ ਤੁਫੰਗ ਆਮਦੰਦ। ਫਿਰ ਸਤਿਗੁਰੂ ਕਹਿੰਦੇ ਤੀਰ ਤੇ ਬੰਦੂਕਾਂ ਨਾਲ ਮੇਰੇ ਸਿੰਘਾਂ ਨੇ ਤੇਰੀ ਲੱਖਾਂ ਦੀ ਗਿਣਤੀ ਵਿੱਚ ਆਈ ਫੌਜ ਦਾ ਮੁਕਾਬਲਾ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਔਰੰਗਜ਼ੇਬ, ਚੂੰ ਕਾਰ ਅਜ਼ ਹਮਾ ਹੀਲਤੇ ਦਰ ਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਿ ਔਰੰਗਜ਼ੇਬ, ਜਦੋਂ ਸਾਰੇ ਹੀਲੇ ਵਸੀਲਿਆਂ ਤੋਂ ਪਾਣੀ ਲੰਘ ਜਾਏ, ਜਦੋਂ ਬੰਦਾ ਹਰ ਹੀਲਾ ਵਸੀਲਾ ਵਰਤ ਕੇ ਥੱਕ ਜਾਏ, ਤੇ ਫਿਰ ਹੱਥ ਵਿੱਚ ਹਥਿਆਰ ਚੁੱਕਣਾ।